ਦੋਸਤੋ, ਪੁਰਾਣੇ ਸਮਿਆਂ ਦੀ ਗੱਲ ਹੈ, ਕਿਸੇ ਰਿਆਸਤ ਉੱਪਰ ਇੱਕ ਬਾਦਸ਼ਾਹ ਰਾਜ ਕਰਦਾ ਸੀ। ਉਹ ਬਾਦਸ਼ਾਹ ਇੱਕ ਨੇਕ ਦਿਲ ਅਤੇ ਵਧੀਆ ਇਨਸਾਨ ਸੀ, ਪਰ ਉਹ ਜ਼ਿਆਦਾ ਅਕਲਮੰਦ ਨਹੀਂ ਸੀ। ਇਸ ਲਈ ਉਸ ਨੂੰ ਹਮੇਸ਼ਾ ਹੁਸ਼ਿਆਰ ਅਤੇ ਸਮਝਦਾਰ ਲੋਕਾਂ ਦੀ ਤਲਾਸ਼ ਰਹਿੰਦੀ ਸੀ ਤਾਂ ਕਿ ਉਸ ਦੀ ਰਿਆਸਤ ਬਿਹਤਰ ਅਤੇ ਤਾਕਤਵਰ ਹੋਵੇ, ਜਿਸ ਨਾਲ ਉਸ ਦਾ ਮੁਲਕ ਤਰੱਕੀ ਕਰਕੇ ਦੁਸ਼ਮਣਾਂ ਨੂੰ ਆਪਣਾ ਗੁਲਾਮ ਬਣਾ ਸਕੇ। ਬਾਦਸ਼ਾਹ ਨੂੰ ਆਪਣਾ ਮੌਜੂਦਾ ਮੰਤਰੀ ਮੰਡਲ ਕੁਝ ਖਾਸ ਚੰਗਾ ਨਹੀਂ ਸੀ ਜਾਪਦਾ, ਕਿਉਂਕਿ ਉਹ ਲੋਕ ਸਿਰਫ ਸਲਾਹਾਂ ਹੀ ਦਿੰਦੇ ਸਨ, ਜਿਸ ਦੇ ਬਦਲੇ ਵਿੱਚ ਉਹ ਮੋਟੀਆਂ ਤਨਖਾਹਾਂ ਵਸੂਲਦੇ ਸਨ, ਪਰ ਉਹਨਾਂ ਦੇ ਮਸ਼ਵਰਿਆਂ ਨਾਲ ਉਹ ਗੱਲ ਨਾ ਬਣਦੀ ਜੋ ਬਾਦਸ਼ਾਹ ਅਸਲ ਵਿੱਚ ਚਾਹੁੰਦਾ ਸੀ। ਇਹ ਸੋਚ ਉਸ ਨੂੰ ਹਮੇਸ਼ਾ ਬੇਚੈਨ ਰੱਖਦੀ। ਇੱਕ ਦਿਨ ਬਾਦਸ਼ਾਹ ਨੇ ਇਸ ਉਲਝਣ ਚੋਂ ਬਾਹਰ ਨਿਕਲਣ ਲਈ ਆਪਣੇ ਦਰਬਾਰੀਆਂ ਨਾਲ ਜੰਗਲ ਦੀ ਸੈਰ ਦਾ ਇਰਾਦਾ ਬਣਾਇਆ ਕਿ ਸ਼ਾਇਦ ਕੁਦਰਤ ਹੀ ਉਸ ਨੂੰ ਕਿਸੇ ਜਵਾਬ ਤੱਕ ਲੈ ਜਾਵੇ। ਬਾਦਸ਼ਾਹ ਜੰਗਲ ਪਹੁੰਚਿਆ ਅਤੇ ਖੂਬ ਸੈਰ ਕਰਨ ਤੋਂ ਬਾਅਦ ਵਾਪਸੀ ਦਾ ਸਫ਼ਰ ਸ਼ੁਰੂ ਕੀਤਾ ਤਾਂ ਰਾਸਤੇ ਵਿੱਚ ਉਹਨਾਂ ਦੀ ਨਜ਼ਰ ਇੱਕ ਅਜੀਬ ਮੰਜ਼ਰ ਤੇ ਪਈ। ਇੱਕ ਵਿਅਕਤੀ ਜੋ ਕਿ ਵਿਸ਼ਾਲ ਦਰਖਤ ਥੱਲੇ ਬੈਠਾ ਹੋਇਆ ਸੀ ਅਤੇ ਉਹ ਆਪਣੇ ਆਪ ਨਾਲ ਹੀ ਗੱਲਾਂ ਕਰ ਰਿਹਾ ਸੀ, ਜੋ ਦੂਰ ਤੋਂ ਪਾਗਲ ਅਤੇ ਅਜੀਬ ਲੱਗ ਰਿਹਾ ਸੀ। ਇਹ ਦੇਖ ਕੇ ਬਾਦਸ਼ਾਹ ਰੁਕ ਗਿਆ। ਉਹਨਾਂ ਦੇ ਦਿਲ ਵਿੱਚ ਖਿਆਲ ਆਇਆ ਕਿ ਜਾਂ ਤਾਂ ਇਹ ਵਿਅਕਤੀ ਪਾਗਲ ਹੈ ਜਾਂ ਫਿਰ ਇਹ ਕੋਈ ਆਪਣੀ ਹੀ ਦੁਨੀਆ ਦਾ ਮਾਲਕ ਹੈ। ਬਾਦਸ਼ਾਹ ਆਪਣੇ ਦਰਬਾਰੀਆਂ ਨਾਲ ਉਸ ਵਿਅਕਤੀ ਦੇ ਕੋਲ ਜਾ ਪਹੁੰਚਿਆ ਅਤੇ ਉਸ ਨਾਲ ਗੱਲਬਾਤ ਸ਼ੁਰੂ ਕੀਤੀ। ਉਹ ਵਿਅਕਤੀ ਅੱਧਾ ਪਾਗਲ ਲੱਗ ਰਿਹਾ ਸੀ, ਪਰ ਉਸ ਦੀਆਂ ਗੱਲਾਂ ਵਿੱਚ ਇੱਕ ਅਜੀਬ ਜਿਹੀ ਕਸ਼ਿਸ਼ ਸੀ। ਬਾਦਸ਼ਾਹ ਨੇ ਨਿਮਰਤਾ ਨਾਲ ਪੁੱਛਿਆ, ਐ ਨੌਜਵਾਨ, ਕੀ ਤੂੰ ਪਾਗਲ ਐ ਜੋ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾ ਰਿਹਾ ਹੈ? ਪਰ ਬਾਦਸ਼ਾਹ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ ਕਿ ਇਹੀ ਪਾਗਲ ਇੱਕ ਦਿਨ ਬਾਦਸ਼ਾਹ ਦੀ ਪੂਰੀ ਸਲਤਨਤ ਬਚਾਵੇਗਾ। ਇਸ ਗੱਲ ਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਸੀ। ਖੈਰ, ਉਸ ਵਿਅਕਤੀ ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਐ ਬਾਦਸ਼ਾਹ, ਪਾਗਲ ਤਾਂ ਤੂੰ ਐ ਅਤੇ ਤੇਰੀ ਇਹ ਸਾਰੀ ਰਿਆਸਤ। ਮੈਂ ਤਾਂ ਬਿਲਕੁਲ ਠੀਕ ਹਾਂ। ਮੈਂ ਤਾਂ ਸਿਰਫ ਇਹੀ ਚਾਹੁੰਦਾ ਹਾਂ ਕਿ ਇਸ ਜੰਗਲ ਨੂੰ ਕੱਟ ਕੇ ਇੱਥੇ ਸ਼ਾਨਦਾਰ ਮਹਿਲ ਬਣਾਏ ਜਾਣ ਤੇ ਉਸ ਮਹਿਲ ਦਾ ਬਾਦਸ਼ਾਹ ਮੈਂ ਖੁਦ ਬਣਾਂ। ਉਸ ਵਿਅਕਤੀ ਦੀਆਂ ਗੱਲਾਂ ਬਹੁਤ ਅਜੀਬ ਸਨ, ਜੋ ਕਿ ਕਿਸੇ ਆਮ ਪਾਗਲ ਦੀਆਂ ਵੀ ਬਿਲਕੁਲ ਨਹੀਂ ਲੱਗ ਰਹੀਆਂ ਸਨ। ਬਾਦਸ਼ਾਹ ਤੇ ਦਰਬਾਰੀ ਉਸ ਦੇ ਇਹ ਜਵਾਬ ਤੇ ਹੈਰਾਨ ਰਹਿ ਗਏ, ਕਿਉਂਕਿ ਜਾਂ ਤਾਂ ਐਦਾਂ ਦੀਆਂ ਗੱਲਾਂ ਕਿਸੇ ਦੀਵਾਨੇ ਦੀਆਂ ਹੁੰਦੀਆਂ ਜਾਂ ਫਿਰ ਉਸ ਦੀਆਂ ਜੋ ਆਪਣੀ ਹੀ ਦੁਨੀਆ ਦਾ ਮਾਲਕ ਹੋਵੇ।
ਬਾਦਸ਼ਾਹ ਕੁਝ ਦੇਰ ਤੱਕ ਉਸ ਨੂੰ ਖਾਮੋਸ਼ੀ ਨਾਲ ਦੇਖਦਾ ਰਿਹਾ। ਫਿਰ ਆਪਣੇ ਦਰਬਾਰੀਆਂ ਨਾਲ ਉਸ ਵਿਅਕਤੀ ਬਾਰੇ ਸਲਾਹ ਮਸ਼ਵਰਾ ਕੀਤਾ। ਦਰਬਾਰੀਆਂ ਦੇ ਅੰਦਰ ਲੁਕੇ ਲਾਲਚ ਨੇ ਨਾਲ ਹੀ ਸਿਰ ਚੁੱਕ ਲਿਆ। ਉਹ ਆਪਸ ਵਿੱਚ ਲੁਕ-ਲੁਕ ਕੇ ਗੱਲਾਂ ਕਰਨ ਲੱਗ ਗਏ। ਕਿਸੇ ਦੇ ਮਨ ਵਿੱਚ ਇਹ ਖਿਆਲ ਸੀ ਕਿ ਜੇ ਇਹ ਬਾਦਸ਼ਾਹ ਦਾ ਖਾਸ ਸਲਾਹਕਾਰ ਬਣ ਗਿਆ ਤਾਂ ਸਾਡੀ ਤਾਂ ਇੱਜ਼ਤ ਘਟ ਜਾਵੇਗੀ। ਤਾਂ ਹੌਲੀ ਜਿਹੇ ਇੱਕ ਦਰਬਾਰੀ ਨੇ ਦੂਜੇ ਨੂੰ ਕਿਹਾ ਕਿ ਕਿਤੇ ਐਦਾਂ ਨਾ ਹੋਵੇ ਕਿ ਇਹ ਸਾਡੇ ਸਾਰਿਆਂ ਤੇ ਭਾਰੀ ਪੈ ਜਾਵੇ। ਦੂਸਰੇ ਨੇ ਜਲਦੀ ਨਾਲ ਕਿਹਾ, ਨਹੀਂ, ਇਹ ਤਾਂ ਅੱਧੇ ਤੋਂ ਵੀ ਜ਼ਿਆਦਾ ਪਾਗਲ ਲੱਗ ਰਿਹਾ ਹੈ। ਹੁਸ਼ਿਆਰੀ ਦੀ ਇਸ ਤੋਂ ਬਿਲਕੁਲ ਵੀ ਉਮੀਦ ਨਾ ਰੱਖੀ ਜਾਵੇ ਅਤੇ ਬਾਦਸ਼ਾਹ ਨੂੰ ਕਿਹਾ ਜਾਵੇ ਕਿ ਇਸ ਨੂੰ ਆਪਣੇ ਨਾਲ ਲੈ ਚੱਲੇ। ਦਰਬਾਰੀਆਂ ਦਾ ਮੰਨਣਾ ਸੀ ਕਿ ਇਹ ਸ਼ਖਸ ਸਾਡਾ ਭਲਾ ਕੀ ਵਿਗਾੜ ਲਵੇਗਾ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਫਿਰ ਦਰਬਾਰੀਆਂ ਨੇ ਬਾਦਸ਼ਾਹ ਨੂੰ ਇਹ ਸਲਾਹ ਦਿੱਤੀ ਕਿ ਇਸ ਨੂੰ ਨਾਲ ਮਹਿਲ ਲਿਜਾਇਆ ਜਾਵੇ, ਜੇ ਇਹ ਬਹਾਦਰ ਨਿਕਲਿਆ ਤਾਂ ਕੰਮ ਆਵੇਗਾ, ਪਰ ਜੇ ਇਹ ਵਾਕਿਆ ਹੀ ਪਾਗਲ ਨਿਕਲਿਆ ਤਾਂ ਇਸ ਨੂੰ ਬਾਅਦ ਵਿੱਚ ਵਾਪਸ ਜੰਗਲ ਛੱਡ ਆਵਾਂਗੇ। ਬਾਦਸ਼ਾਹ ਨੇ ਦਰਬਾਰੀਆਂ ਦੀ ਗੱਲ ਮੰਨਦੇ ਹੋਏ ਬਿਸਮਿੱਲਾ ਕਿਹਾ ਤੇ ਥੋੜ੍ਹਾ ਜ਼ੋਰ ਦੇ ਕੇ ਉਸ ਸ਼ਖਸ ਨੂੰ ਆਪਣੇ ਨਾਲ ਚੱਲਣ ਲਈ ਮਜਬੂਰ ਕਰ ਲਿਆ। ਪਰ ਰਸਤੇ ਵਿੱਚ ਅਚਾਨਕ ਉਸ ਆਦਮੀ ਨੇ ਆਪਣੇ ਘੋੜੇ ਨੂੰ ਦੂਸਰੇ ਰਸਤੇ ਮੋੜ ਦਿੱਤਾ ਅਤੇ ਕੋਸ਼ਿਸ਼ ਕੀਤੀ ਕਿ ਉਹ ਭੱਜ ਜਾਵੇ। ਬਾਦਸ਼ਾਹ ਨੇ ਫੌਰਨ ਦਰਬਾਰੀ ਉਸ ਦੇ ਪਿੱਛੇ ਲਾ ਦਿੱਤੇ ਅਤੇ ਉਸ ਨੂੰ ਦੁਬਾਰਾ ਕਾਬੂ ਕਰ ਲਿਆ ਤੇ ਉਸੇ ਹੀ ਰਸਤੇ ਮਹਿਲ ਨੂੰ ਰਵਾਨਾ ਹੋ ਗਏ। ਜਿਵੇਂ ਹੀ ਉਹ ਮਹਿਲ ਪਹੁੰਚੇ ਤਾਂ ਉੱਥੇ ਹੈਰਾਨੀਜਨਕ ਲੋਕਾਂ ਦੀ ਭੀੜ ਜਮ੍ਹਾਂ ਸੀ। ਸਾਰੇ ਖੁਸ਼ੀ ਨਾਲ ਨਾਅਰੇ ਲਗਾ ਰਹੇ ਸਨ ਤੇ ਬਾਦਸ਼ਾਹ ਨੂੰ ਮੁਬਾਰਕਬਾਦ ਦੇ ਰਹੇ ਸਨ। ਬਾਦਸ਼ਾਹ ਅਤੇ ਉਸ ਦੇ ਦਰਬਾਰੀ ਇਹ ਦੇਖ ਕੇ ਹੈਰਾਨ ਰਹਿ ਗਏ ਤੇ ਪੁੱਛਿਆ, ਇਹ ਕਿਸ ਗੱਲ ਦੀ ਮੁਬਾਰਕਬਾਦ ਹੈ? ਲੋਕਾਂ ਨੇ ਦੱਸਿਆ, ਬਾਦਸ਼ਾਹ ਸਲਾਮਤ, ਜਿਸ ਰਸਤੇ ਤੋਂ ਤੁਸੀਂ ਸੈਰ ਤੇ ਗਏ ਸੀ ਉੱਥੇ ਦੁਸ਼ਮਣ ਦੀ ਬਹੁਤ ਭਾਰੀ ਫੌਜ ਬੈਠੀ ਸੀ, ਬਹੁਤ ਸਾਰੇ ਅਸਲੇ ਨਾਲ। ਸਾਨੂੰ ਤਾਂ ਯਕੀਨ ਹੋ ਗਿਆ ਸੀ ਕਿ ਤੁਸੀਂ ਹੁਣ ਵਾਪਸ ਨਹੀਂ ਆਓਗੇ। ਇਸੇ ਗੱਲ ਦੀ ਸਾਰਿਆਂ ਦੇ ਮਨ ਵਿੱਚ ਚਿੰਤਾ ਤੇ ਫਿਕਰ ਸੀ। ਲੋਕਾਂ ਨੇ ਫਿਰ ਖੁਸ਼ੀ ਨਾਲ ਕਿਹਾ, ਬਾਦਸ਼ਾਹ ਸਲਾਮਤ, ਤੁਸੀਂ ਤਾਂ ਬਹੁਤ ਹੁਸ਼ਿਆਰ ਨਿਕਲੇ, ਤੁਸੀਂ ਤਾਂ ਰਸਤਾ ਹੀ ਬਦਲ ਲਿਆ। ਬਾਦਸ਼ਾਹ ਨੇ ਖਾਮੋਸ਼ੀ ਨਾਲ ਉਸ ਪਾਗਲ ਆਦਮੀ ਵੱਲ ਦੇਖਿਆ ਕਿ ਵਾਕਿਆ ਹੀ ਇਹ ਕੋਈ ਮਾਮੂਲੀ ਵਿਅਕਤੀ ਨਹੀਂ, ਇਸ ਵਿੱਚ ਕੁਝ ਖਾਸੀਅਤ ਹੈ। ਫਿਰ ਬਾਦਸ਼ਾਹ ਨੇ ਦਰਬਾਰੀਆਂ ਨੂੰ ਕਿਹਾ ਕਿ ਜਲਦੀ ਕਰੋ, ਇਸ ਵਿਅਕਤੀ ਲਈ ਇੱਕ ਵਧੀਆ ਕੁਰਸੀ ਤਿਆਰ ਕਰੋ, ਅੱਜ ਤੋਂ ਇਹ ਮੇਰੇ ਨਾਲ ਰਹੇਗਾ। ਦਰਬਾਰੀ ਜੋ ਪਹਿਲਾਂ ਹੀ ਡਰੇ ਹੋਏ ਸਨ, ਫੌਰਨ ਬੋਲ ਪਏ, ਬਾਦਸ਼ਾਹ ਸਲਾਮਤ, ਇਹ ਸ਼ਖਸ ਤਾਂ ਪਾਗਲ ਹੈ, ਐਦਾਂ ਨਾ ਹੋਵੇ ਕਿ ਕਿਤੇ ਇਹ ਤੁਹਾਨੂੰ ਹੀ ਨੁਕਸਾਨ ਪਹੁੰਚਾ ਦੇਵੇ। ਤੁਹਾਡੇ ਨਾਲ ਤਾਂ ਸਾਡੇ ਵਰਗੇ ਅਕਲਮੰਦ ਹੀ ਬੈਠੇ ਸੋਭਦੇ ਹਨ।
ਪਰ ਬਾਦਸ਼ਾਹ ਨੇ ਉਹਨਾਂ ਦੀ ਗੱਲ ਨੂੰ ਰੱਦ ਕਰਦੇ ਹੋਏ ਸੰਜੀਦਗੀ ਨਾਲ ਕਿਹਾ, ਨਹੀਂ, ਇਹ ਤੁਹਾਡੇ ਸਾਰਿਆਂ ਤੋਂ ਜ਼ਿਆਦਾ ਅਕਲਮੰਦ ਹੈ। ਇਸਨੇ ਚੁੱਪ ਚਪੀਤੇ ਹੋ ਕੇ ਸਾਨੂੰ ਖਤਰਨਾਕ ਦੁਸ਼ਮਣ ਤੋਂ ਬਚਾਇਆ। ਇਹ ਹੁੰਦੀ ਹੈ ਜ਼ਿਆਦਾ ਅਕਲਮੰਦ ਲੋਕਾਂ ਦੀ ਨਿਸ਼ਾਨੀ। ਜੇਕਰ ਇਹ ਨਾ ਹੁੰਦਾ ਤਾਂ ਤੁਹਾਨੂੰ ਬਿਲਕੁਲ ਵੀ ਖਬਰ ਨਾ ਹੁੰਦੀ ਕਿ ਰਾਸਤੇ ਵਿੱਚ ਦੁਸ਼ਮਣ ਡੇਰਾ ਲਾਈ ਬੈਠਾ ਹੈ। ਸਾਡੀ ਸਲਾਮਤੀ ਇਸ ਦੀ ਹੁਸ਼ਿਆਰੀ ਦੀ ਬਦੌਲਤ ਹੀ ਹੈ। ਇਹ ਸੁਣ ਕੇ ਪਾਗਲ ਮੁਸਕਰਾਇਆ ਤੇ ਬਾਦਸ਼ਾਹ ਦੇ ਕੋਲ ਰੱਖੀ ਕੁਰਸੀ ਤੇ ਬੈਠ ਗਿਆ। ਇਸ ਨਾਲ ਮਹਿਲ ਵਿੱਚ ਇੱਕ ਨਵੀਂ ਪਿਰਤ ਨੇ ਜਨਮ ਲਿਆ। ਜਿਹੜੇ ਸਦੀਆਂ ਤੋਂ ਨਸਲ ਦਰ ਨਸਲ ਉਹਨਾਂ ਕੁਰਸੀਆਂ ਤੇ ਬੈਠਦੇ ਆਏ ਸਨ, ਉਹ ਇਹ ਬਿਲਕੁਲ ਵੀ ਨਾ ਸਹਾਰ ਸਕੇ ਕਿ ਕੋਈ ਅਜਨਬੀ ਵਿਅਕਤੀ ਜੋ ਕਿ ਪਾਗਲ ਵੀ ਕਹਾਉਂਦਾ ਹੋਵੇ, ਉਹ ਉਹਨਾਂ ਦੇ ਬਰੋਬਰ ਆ ਬੈਠੇ। ਉਹ ਅੰਦਰੋਂ ਅੰਦਰੀ ਜਲਣ ਲੱਗ ਗਏ ਤੇ ਉਸ ਆਦਮੀ ਦੇ ਖਿਲਾਫ ਸਾਜ਼ਿਸ਼ਾਂ ਰਚਣ ਲੱਗੇ। ਪਰ ਉਹ ਕਹਿੰਦੇ ਨੇ ਨਾ ਕਿ ਜਿਸ ਨੂੰ ਰੱਬ ਆਪ ਰੱਖੇ, ਉਸ ਨੂੰ ਦੁਨੀਆ ਦੀ ਕੋਈ ਵੀ ਤਾਕਤ ਹਰਾ ਨਹੀਂ ਸਕਦੀ। ਕਿਸ ਨੂੰ ਕਿੰਨੀ ਇੱਜ਼ਤ ਦੇਣੀ ਆ, ਇਹ ਸਿਰਫ ਉਸ ਦੇ ਹੱਥ ਵਿੱਚ ਹੀ ਹੈ। ਦੋਸਤੋ, ਇਹ ਕਹਾਣੀ ਸੁਣ ਕੇ ਤੁਹਾਡਾ ਰੱਬ ਦੀ ਕੁਦਰਤ ਤੇ ਹੋਰ ਵੀ ਯਕੀਨ ਵੱਧ ਜਾਏਗਾ। ਰੱਬ ਬਾਦਸ਼ਾਹ ਨੂੰ ਫਕੀਰ ਬਣਾ ਸਕਦਾ ਹੈ ਤੇ ਇੱਕ ਪਾਗਲ ਨੂੰ ਬਾਦਸ਼ਾਹ ਬਣਾ ਸਕਦਾ ਹੈ, ਤੇ ਜਦੋਂ ਉਹ ਕਿਸੇ ਨੂੰ ਬੁਲੰਦ ਕਰਨਾ ਚਾਹੇ ਤਾਂ ਦੁਨੀਆ ਦੀਆਂ ਸਾਰੀਆਂ ਤਾਕਤਾਂ ਨਾਕਾਮ ਹੋ ਜਾਂਦੀਆਂ ਹਨ। ਦਰਬਾਰੀਆਂ ਦੀਆਂ ਸਾਜ਼ਿਸ਼ਾਂ ਕਿਵੇਂ ਇੱਕ ਪਾਗਲ ਨੂੰ ਇੱਜ਼ਤ ਦਿਵਾਉਂਦੀਆਂ ਹਨ, ਆਓ ਜਾਣਦੇ ਹਾਂ। ਇੱਕ ਦਿਨ ਸਵੇਰੇ ਜਦੋਂ ਦਰਬਾਰ ਸਜਿਆ ਹੋਇਆ ਸੀ ਤਾਂ ਰਿਆਸਤ ਦੇ ਕੁਝ ਲੋਕ ਉਸ ਆਦਮੀ ਕੋਲ ਪਹੁੰਚੇ ਜਿਸ ਨੂੰ ਸਾਰੇ ਪਾਗਲ ਕਹਿੰਦੇ ਸਨ। ਉਸ ਨੂੰ ਅਦਬ ਨਾਲ ਬੋਲੇ, ਭਾਈ ਸਾਹਿਬ, ਤੁਹਾਡੀ ਸਲਾਮਤੀ ਹੋਵੇ। ਅਸੀਂ ਤੁਹਾਡੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਚਾਹੁੰਦੇ ਹਾਂ। ਤੁਹਾਨੂੰ ਸਾਡੇ ਬਾਦਸ਼ਾਹ ਅਤੇ ਦਰਬਾਰੀ ਅਸੂਲਾਂ ਦਾ ਕੁਝ ਵੀ ਅੰਦਾਜ਼ਾ ਨਹੀਂ ਹੈ। ਅਸੀਂ ਤਾਂ ਸਿਰਫ ਇਹੀ ਚਾਹੁੰਦੇ ਹਾਂ ਕਿ ਤੁਸੀਂ ਕਿਤੇ ਗਲਤ ਫਹਿਮੀ ਵਿੱਚ ਕੋਈ ਗਲਤ ਕਦਮ ਨਾ ਚੁੱਕ ਲਵੋ, ਜਿਸ ਦੇ ਕਾਰਨ ਤੁਹਾਨੂੰ ਸਜ਼ਾ ਭੁਗਤਣੀ ਪਵੇ। ਪਾਗਲ ਨੇ ਹੈਰਾਨੀ ਨਾਲ ਕਿਹਾ, ਕੀ ਮਤਲਬ, ਮੈਨੂੰ ਸਜ਼ਾ ਮਿਲੇਗੀ? ਮੈਂ ਤਾਂ ਇਹ ਕਿਤੇ ਵੀ ਨਹੀਂ ਕਿਹਾ ਸੀ ਕਿ ਮੈਨੂੰ ਇੱਥੇ ਮਹਿਲ ਲਿਆਂਦਾ ਜਾਵੇ। ਇਹ ਕਿਸ ਤਰ੍ਹਾਂ ਦੀ ਮੁਸੀਬਤ ਹੈ? ਮੈਨੂੰ ਵਾਪਸ ਲੈ ਚੱਲੋ। ਉਸ ਦੀ ਇਹ ਗੱਲ ਸੁਣਦੇ ਹੀ ਦਰਬਾਰੀ ਮੰਤਰੀਆਂ ਦੇ ਮੂੰਹ ਤੇ ਇੱਕ ਹਲਕੀ ਜਿਹੀ ਮੁਸਕਾਨ ਦੀ ਲਹਿਰ ਆਈ। ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਚਾਲ ਕਾਮਯਾਬ ਹੋ ਰਹੀ ਹੈ, ਲੇਕਿਨ ਬਾਦਸ਼ਾਹ ਦੇ ਡਰ ਨਾਲ ਉਸ ਨੂੰ ਕੋਈ ਵੀ ਡਰਾ ਕੇ ਮਹਿਲ ਚੋਂ ਕੱਢ ਨਹੀਂ ਸਕਦਾ ਸੀ। ਇਸ ਲਈ ਉਹ ਨਰਮੀ ਨਾਲ ਆਪਣੀ ਗੱਲ ਮਨਵਾਉਂਦੇ ਹੋਏ ਬੋਲੇ ਕਿ ਤੁਹਾਨੂੰ ਅੰਦਾਜ਼ਾ ਨਹੀਂ ਹੈ ਕਿ ਜੇ ਤੁਸੀਂ ਸਾਡੀ ਗੱਲ ਮੰਨੋਗੇ ਤਾਂ ਤੁਹਾਨੂੰ ਕੀ ਕੁਝ ਮਿਲ ਸਕਦਾ ਹੈ।
ਪਾਗਲ, ਜੋ ਕਿ ਸਜ਼ਾ ਦੇ ਡਰ ਨਾਲ ਪਹਿਲਾਂ ਹੀ ਡਰਿਆ ਹੋਇਆ ਸੀ, ਘਬਰਾ ਕੇ ਬੋਲਿਆ, ਠੀਕ ਹੈ, ਦੱਸੋ ਕੀ ਕਰਨਾ ਹੈ? ਮੌਕਾ ਦੇਖ ਕੇ ਇੱਕ ਦਰਬਾਰੀ, ਜੋ ਕਿ ਬਾਦਸ਼ਾਹ ਦਾ ਖਾਸ ਬੰਦਾ ਸੀ ਅਤੇ ਹੁਣ ਜਿਸ ਦੀ ਕੁਰਸੀ ਤੇ ਉਹੀ ਪਾਗਲ ਵਿਅਕਤੀ ਬੈਠਾ ਸੀ, ਅੱਗੇ ਵਧਿਆ ਤੇ ਬੋਲਿਆ ਕਿ ਸਾਡੇ ਦਰਬਾਰ ਦਾ ਆਗਾਜ਼ ਉਦੋਂ ਹੁੰਦਾ ਹੈ ਜਦੋਂ ਕੋਈ ਸ਼ਖਸ ਬਾਦਸ਼ਾਹ ਦੇ ਥੱਪੜ ਮਾਰੇ ਜਾਂ ਕੋਈ ਐਦਾਂ ਦੀ ਹਰਕਤ ਕਰੇ ਜਿਸ ਨਾਲ ਦਰਬਾਰ ਵਿੱਚ ਹਲਚਲ ਹੋ ਜਾਵੇ। ਪਾਗਲ, ਜਿਸ ਨੂੰ ਕਿ ਬਿਲਕੁਲ ਵੀ ਅਕਲ ਨਹੀਂ ਸੀ, ਨਾਲ ਹੀ ਬੋਲਿਆ, ਇਹ ਤਾਂ ਕੋਈ ਵੱਡੀ ਗੱਲ ਨਹੀਂ ਆ, ਥੱਪੜ ਤਾਂ ਕੀ, ਮੈਂ ਤਾਂ ਬਾਦਸ਼ਾਹ ਨੂੰ ਲੱਤ ਵੀ ਮਾਰ ਸਕਦਾ ਹਾਂ। ਦਰਬਾਰੀਆਂ ਨੇ ਉਸ ਦੀ ਬੇਵਕੂਫੀ ਤੇ ਹਾਸਾ ਲੁਕੋ ਕੇ ਉਸ ਨੂੰ ਸ਼ਾਬਾਸ਼ੀ ਦਿੱਤੀ ਅਤੇ ਹੋਰ ਉਕਸਾਇਆ ਕਿ ਜਦੋਂ ਬਾਦਸ਼ਾਹ ਦਰਬਾਰ ਵਿੱਚ ਆ ਕੇ ਕੁਰਸੀ ਤੇ ਬੈਠੇ ਤਾਂ ਉਸ ਦੀ ਗਰਦਨ ਤੇ ਇੱਕ ਜ਼ੋਰਦਾਰ ਥੱਪੜ ਮਾਰੀਂ, ਫਿਰ ਦੇਖੀਂ ਬਾਦਸ਼ਾਹ ਇੰਨਾ ਜ਼ਿਆਦਾ ਖੁਸ਼ ਹੋਵੇਗਾ ਕਿ ਤੈਨੂੰ ਬਹੁਤ ਸਾਰੇ ਇਨਾਮ ਦੇਵੇਗਾ। ਪਾਗਲ ਨੇ ਭੋਲੇਪਨ ਵਿੱਚ ਉਹਨਾਂ ਦੀ ਗੱਲ ਮੰਨ ਲਈ। ਅਗਲੇ ਦਿਨ ਜਦੋਂ ਦਰਬਾਰ ਲੱਗਿਆ ਤੇ ਬਾਦਸ਼ਾਹ ਤਖਤ ਤੇ ਬਿਰਾਜਮਾਨ ਹੋਇਆ ਤਾਂ ਪਾਗਲ ਅੱਗੇ ਵਧਿਆ ਤੇ ਇੱਕ ਜ਼ੋਰਦਾਰ ਥੱਪੜ ਉਸ ਦੀ ਗਰਦਨ ਤੇ ਮਾਰਿਆ। ਇਸ ਜ਼ੋਰਦਾਰ ਥੱਪੜ ਨਾਲ ਬਾਦਸ਼ਾਹ ਦਾ ਤਾਜ ਦੂਰ ਜਾ ਡਿੱਗਿਆ, ਲੇਕਿਨ ਜਿਵੇਂ ਹੀ ਤਾਜ ਜ਼ਮੀਨ ਨਾਲ ਟਕਰਾਇਆ, ਉਸ ਦੇ ਥੱਲੋਂ ਇੱਕ ਜ਼ਹਿਰੀਲਾ ਬਿੱਛੂ ਨਿਕਲਿਆ। ਬਾਦਸ਼ਾਹ ਫੌਰਨ ਹੈਰਾਨ ਹੋ ਕੇ ਖੜ੍ਹਾ ਹੋਇਆ ਤੇ ਉਸ ਨੂੰ ਇਹ ਸਮਝਦੇ ਹੋਏ ਦੇਰ ਨਾ ਲੱਗੀ ਕਿ ਜੇਕਰ ਉਹ ਤਾਜ ਨੂੰ ਸਿਰ ਤੇ ਰੱਖੀ ਰੱਖਦਾ ਤਾਂ ਉਹ ਬਿੱਛੂ ਉਸ ਨੂੰ ਕੱਟ ਲੈਂਦਾ। ਸ਼ੁਕਰਗੁਜ਼ਾਰੀ ਅਤੇ ਭਰੇ ਦਿਲ ਨਾਲ ਬਾਦਸ਼ਾਹ ਨੇ ਪਾਗਲ ਨੂੰ ਸੀਨੇ ਨਾਲ ਲਗਾ ਲਿਆ ਤੇ ਕਿਹਾ, ਮੇਰੇ ਦਰਬਾਰੀਓ, ਸਿਰਫ ਇਹੀ ਇੱਕ ਸ਼ਖਸ ਹੈ ਜੋ ਮੇਰੇ ਨਾਲ ਸੱਚੀ ਮੁਹੱਬਤ ਰੱਖਦਾ ਹੈ। ਜੇਕਰ ਇਹ ਥੱਪੜ ਨਾ ਮਾਰਦਾ ਤਾਂ ਅੱਜ ਸ਼ਾਇਦ ਮੇਰਾ ਇਹ ਆਖਰੀ ਦਿਨ ਹੁੰਦਾ। ਬਾਦਸ਼ਾਹ ਦੇ ਹੁਕਮ ਤੇ ਪਾਗਲ ਲਈ ਇੱਕ ਸ਼ਾਨਦਾਰ ਦਾਵਤ ਦਾ ਇੰਤਜ਼ਾਮ ਕੀਤਾ ਗਿਆ ਅਤੇ ਨਾਲ ਹੀ ਉਸ ਨੂੰ ਇੱਕ ਖੂਬਸੂਰਤ ਮਹਿਲ ਵੀ ਇਨਾਮ ਵਜੋਂ ਦੇ ਦਿੱਤਾ ਗਿਆ। ਦਰਬਾਰੀ ਤਾਂ ਪਹਿਲਾਂ ਹੀ ਪਰੇਸ਼ਾਨ ਸਨ, ਹੁਣ ਉਹਨਾਂ ਦੇ ਦਿਲਾਂ ਵਿੱਚ ਖੌਫ ਵੀ ਬੈਠ ਗਿਆ ਕਿ ਜੇ ਐਦਾਂ ਹੀ ਚੱਲਦਾ ਰਿਹਾ ਤਾਂ ਇਹ ਪਾਗਲ ਉਹਨਾਂ ਸਾਰਿਆਂ ਦੀ ਕੁਰਸੀ ਦਾ ਵਾਰਿਸ ਬਣ ਜਾਵੇਗਾ। ਉਹ ਆਪਸ ਵਿੱਚ ਗੱਲਾਂ ਕਰਨ ਲੱਗ ਪਏ, ਯਾਰ ਇਹ ਬੰਦਾ ਤਾਂ ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ, ਸਾਨੂੰ ਕੁਝ ਕਰਨਾ ਪਵੇਗਾ, ਨਹੀਂ ਤਾਂ ਸਾਡੀ ਇੱਜ਼ਤ ਅਤੇ ਰੁਤਬਾ ਖਤਮ ਹੋ ਜਾਏਗਾ। ਦੂਸਰੇ ਪਾਸੇ ਉਹ ਪਾਗਲ ਵਿਅਕਤੀ ਸੋਚ ਰਿਹਾ ਸੀ ਕਿ ਇਹ ਰਿਆਸਤ ਦੇ ਲੋਕ ਤਾਂ ਬਹੁਤ ਚੰਗੇ ਅਤੇ ਹਮਦਰਦ ਹਨ, ਦੇਖੋ ਇਹਨਾਂ ਨੇ ਕਿੰਨਾ ਜ਼ਬਰਦਸਤ ਮਸ਼ਵਰਾ ਦਿੱਤਾ ਸੀ। ਖੁਸ਼ੀ-ਖੁਸ਼ੀ ਉਸਨੇ ਆਪਣੇ ਦਿਲ ਵਿੱਚ ਇਹ ਫੈਸਲਾ ਕਰ ਲਿਆ ਕਿ ਹੁਣ ਤੋਂ ਜੋ ਵੀ ਇਹ ਲੋਕ ਕਹਿਣਗੇ ਮੈਂ ਉਹੀ ਕਰੂੰਗਾ। ਅਗਲੇ ਦਿਨ ਦਰਬਾਰੀਆਂ ਨੇ ਦੁਬਾਰਾ ਸਲਾਹ ਬਣਾ ਕੇ ਉਹਨਾਂ ਲੋਕਾਂ ਨੂੰ ਹੀ ਉਸ ਪਾਗਲ ਦੇ ਮਹਿਲ ਭੇਜਿਆ। ਸਾਰੇ ਅੰਦਰੋਂ ਅੰਦਰੀ ਤਪ ਰਹੇ ਸਨ, ਪਰ ਬਾਹਰੋਂ ਚਿਹਰਿਆਂ ਤੇ ਮੁਸਕਰਾਹਟ ਬਣਾਈ ਬੈਠੇ ਸਨ।
ਇੱਕ ਵਿਅਕਤੀ ਨੇ ਨਰਮੀ ਨਾਲ ਗੱਲ ਸ਼ੁਰੂ ਕੀਤੀ, ਭਾਈ ਸਾਹਿਬ, ਕੱਲ੍ਹ ਦੀ ਸਲਾਹ ਕਿਵੇਂ ਲੱਗੀ? ਜੇਕਰ ਤੁਸੀਂ ਕੱਲ੍ਹ ਥੱਪੜ ਨਾ ਮਾਰਦੇ ਤਾਂ ਬਾਦਸ਼ਾਹ ਤੁਹਾਡੇ ਤੇ ਸ਼ੱਕ ਕਰਦਾ ਅਤੇ ਸ਼ਾਇਦ ਤੁਹਾਨੂੰ ਸਜ਼ਾ ਵੀ ਹੋ ਜਾਂਦੀ। ਪਾਗਲ, ਜੋ ਕਿ ਹੁਣ ਸ਼ਾਨ ਨਾਲ ਮਹਿਲ ਵਿੱਚ ਰਹਿ ਰਿਹਾ ਸੀ, ਮੁਸਕਰਾ ਕੇ ਬੋਲਿਆ, ਹਾਂ ਹਾਂ, ਤੁਸੀਂ ਸਾਰੇ ਬਹੁਤ ਚੰਗੇ ਇਨਸਾਨ ਹੋ। ਤੁਹਾਡੀ ਤਰਕੀਬ ਨਾਲ ਤੇ ਮੇਰੀ ਕਿਸਮਤ ਹੀ ਬਦਲ ਗਈ। ਸਿਆਸਤਦਾਨਾਂ ਨੇ ਮੌਕਾ ਦੇਖਿਆ ਤੇ ਅਗਲਾ ਜਾਲ ਵਿਛਾਇਆ। ਪਰ ਇਹ ਤਾਂ ਸੱਚ ਹੈ ਕਿ ਜਿਸ ਨੂੰ ਰੱਬ ਆਪ ਰੱਖੇ, ਉਸ ਨੂੰ ਕੌਣ ਮਾਰ ਸਕਦਾ ਹੈ? ਤੁਹਾਡੇ ਖਿਲਾਫ ਕੋਈ ਜੋ ਮਰਜ਼ੀ ਸਾਜ਼ਿਸ਼ ਕਰੇ, ਪਰ ਜੇ ਤੁਸੀਂ ਸੱਚੇ ਹੋ ਤਾਂ ਕੋਈ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਲੋਕਾਂ ਨੇ ਪਾਗਲ ਨੂੰ ਫਿਰ ਕਿਹਾ, ਹੁਣ ਇੱਕ ਗੱਲ ਹੋਰ ਸੁਣ। ਕੱਲ੍ਹ ਸਵੇਰੇ ਜਦੋਂ ਬਾਦਸ਼ਾਹ ਦਰਬਾਰ ਵਿੱਚ ਕੁਰਸੀ ਤੇ ਬੈਠਣ ਲੱਗੇ ਤਾਂ ਤੂੰ ਫੌਰਨ ਕੁਰਸੀ ਪਿੱਛੇ ਖਿੱਚ ਲਈਂ। ਦੇਖੀਂ, ਤੈਨੂੰ ਅੱਧੀ ਬਾਦਸ਼ਾਹਤ ਮਿਲੇਗੀ। ਇਹ ਕੰਮ ਇੰਨਾ ਆਸਾਨ ਨਹੀਂ ਹੈ, ਪਰ ਤੂੰ ਤਾਂ ਬਹਾਦਰ ਹੈ, ਤੂੰ ਇਹ ਕੰਮ ਬੜੇ ਆਰਾਮ ਨਾਲ ਕਰ ਸਕਦਾ ਹੈ। ਪਾਗਲ ਜਲਦੀ ਨਾਲ ਬੋਲਿਆ, ਮੈਂ ਤਾਂ ਇੱਕ ਕੀ ਦੋ ਦੋ ਕੁਰਸੀਆਂ ਵੀ ਖਿੱਚ ਸਕਦਾ ਹਾਂ। ਸ਼ਾਤਿਰ ਦਰਬਾਰੀਆਂ ਦੇ ਲੋਕ ਉਸ ਨੂੰ ਸ਼ਾਬਾਸ਼ੀ ਦਿੰਦੇ ਹੋਏ ਉੱਥੋਂ ਚਲੇ ਗਏ। ਅਗਲੇ ਦਿਨ ਦਰਬਾਰ ਵਿੱਚ ਉਹੀ ਹੋਇਆ ਜੋ ਉਹਨਾਂ ਨੇ ਪਾਗਲ ਨੂੰ ਕਰਨ ਲਈ ਕਿਹਾ ਸੀ। ਜਿਵੇਂ ਹੀ ਬਾਦਸ਼ਾਹ ਬੈਠਣ ਲੱਗਿਆ, ਪਾਗਲ ਨੇ ਮੌਕਾ ਦੇਖ ਕੇ ਫੌਰਨ ਕੁਰਸੀ ਪਿੱਛੇ ਖਿੱਚ ਲਈ। ਪਰ ਬਾਦਸ਼ਾਹ ਨੇ ਆਪਣੇ ਆਪ ਤੇ ਕਾਬੂ ਰੱਖਿਆ ਤੇ ਡਿੱਗਣ ਤੋਂ ਪਹਿਲਾਂ ਹੀ ਖੜ੍ਹਾ ਹੋ ਗਿਆ। ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਹੈਰਾਨ ਰਹਿ ਗਿਆ, ਕਿਉਂਕਿ ਕੁਰਸੀ ਦਾ ਇੱਕ ਪੈਰ ਅੰਦਰੋਂ ਪਹਿਲਾਂ ਹੀ ਟੁੱਟ ਚੁੱਕਿਆ ਸੀ। ਬਾਦਸ਼ਾਹ ਨੇ ਫੌਰਨ ਪਾਗਲ ਵੱਲ ਦੇਖਿਆ ਤਾਂ ਉਸ ਨੂੰ ਗਲੇ ਲਗਾ ਲਿਆ ਤੇ ਬੁਲੰਦ ਆਵਾਜ਼ ਵਿੱਚ ਸਾਰਿਆਂ ਦੇ ਸਾਹਮਣੇ ਬੋਲਿਆ, ਦੇਖੋ, ਇਹ ਸ਼ਖਸ ਕਿੰਨਾ ਹੁਸ਼ਿਆਰ ਅਤੇ ਵਫਾਦਾਰ ਹੈ, ਕਿਉਂਕਿ ਜੇਕਰ ਇਹ ਨਾ ਹੁੰਦਾ ਤਾਂ ਮੈਂ ਜ਼ਮੀਨ ਤੇ ਡਿੱਗ ਕੇ ਜ਼ਖਮੀ ਹੋ ਜਾਂਦਾ। ਫਿਰ ਰਾਜੇ ਨੇ ਉਸ ਨੂੰ ਤਗਮਾ ਦੇ ਕੇ ਆਪਣੀ ਫੌਜ ਦਾ ਜਰਨਲ ਬਣਾ ਦਿੱਤਾ। ਇੱਕ ਵਾਰ ਫਿਰ ਤੋਂ ਉਸ ਦੀ ਬਹਾਦਰੀ ਦੀ ਦਾਤ ਦਿੱਤੀ ਗਈ। ਇਹ ਦੇਖ ਕੇ ਦਰਬਾਰੀ ਸਿਰ ਫੜ ਕੇ ਬੈਠ ਗਏ। ਉਹਨਾਂ ਨੇ ਉਸ ਨੂੰ ਜਿੰਨਾ ਵੀ ਥੱਲੇ ਡੇਗਣ ਦੀ ਕੋਸ਼ਿਸ਼ ਕੀਤੀ, ਉਸ ਦੀ ਇੱਜ਼ਤ ਹੋਰ ਵੀ ਵੱਧਦੀ ਗਈ। ਦਰਬਾਰੀ ਹੁਣ ਇੱਕ ਦੂਜੇ ਨੂੰ ਕਹਿਣ ਲੱਗੇ, ਯਾਰ, ਇਹ ਕਿੱਦਾਂ ਦੀ ਮੁਸੀਬਤ ਹੈ? ਆਪਾਂ ਤਾਂ ਚਾਹੁੰਦੇ ਹਾਂ ਕਿ ਬਾਦਸ਼ਾਹ ਇਸ ਦੇ ਨਾਲ ਗੁੱਸੇ ਹੋਵੇ ਤੇ ਉਸ ਨੂੰ ਫਾਂਸੀ ਦੀ ਸਜ਼ਾ ਹੋਵੇ, ਪਰ ਇਹ ਤਾਂ ਹਰ ਵਾਰ ਬਾਜੀ ਮਾਰ ਜਾਂਦਾ ਹੈ। ਹੁਣ ਤਾਂ ਮਾਮਲਾ ਹੱਥਾਂ ਚੋਂ ਬਾਹਰ ਹੁੰਦਾ ਜਾ ਰਿਹਾ ਹੈ। ਇਹ ਦੇਖ ਕੇ ਦਰਬਾਰੀਆਂ ਨੇ ਇੱਕ ਐਦਾਂ ਦਾ ਜਾਲ ਵਿਛਾਇਆ ਜੋ ਪੂਰੀ ਸਲਤਨਤ ਨੂੰ ਹਿਲਾ ਕੇ ਰੱਖ ਸਕਦਾ ਸੀ।
ਉਹਨਾਂ ਨੇ ਮਿਲ ਕੇ ਸਲਾਹ ਕੀਤੀ ਕਿ ਉਹ ਗਵਾਂਢੀ ਬਾਦਸ਼ਾਹ ਨਾਲ ਮੁਲਾਕਾਤ ਕਰਨਗੇ ਤੇ ਉਸ ਨੂੰ ਜੰਗ ਲਈ ਉਕਸਾਉਣਗੇ। ਉਹਨਾਂ ਨੇ ਬਾਦਸ਼ਾਹ ਨੂੰ ਕਿਹਾ ਕਿ ਅਸੀਂ ਤੁਹਾਡੇ ਤੇ ਹਮਲਾ ਕਰਾਂਗੇ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਸਾਰੀ ਰਿਆਸਤ ਤੁਹਾਡੇ ਨਾਲ ਹੈ, ਅਸੀਂ ਸਭ ਕੁਝ ਸੰਭਾਲ ਲਵਾਂਗੇ, ਤੁਸੀਂ ਸਿਰਫ ਸਾਡੇ ਜਰਨੈਲ ਨੂੰ ਮਾਰਨਾ ਹੈ, ਬਾਕੀ ਸਭ ਕੁਝ ਅਸੀਂ ਸੰਭਾਲ ਲਵਾਂਗੇ। ਉਹਨਾਂ ਨੇ ਇਹ ਸਾਜ਼ਿਸ਼ੀ ਖੱਤ ਗਵਾਂਢੀ ਬਾਦਸ਼ਾਹ ਨੂੰ ਭੇਜਿਆ। ਗਵਾਂਢੀ ਬਾਦਸ਼ਾਹ ਜਾਂਚ ਪੜਤਾਲ ਤੋਂ ਬਾਅਦ ਰਾਜੀ ਹੋ ਗਿਆ। ਹੁਣ ਰਹਿ ਗਈ ਸਿਰਫ ਇੱਕ ਗੱਲ, ਉਹ ਆਪਣੇ ਬਾਦਸ਼ਾਹ ਨੂੰ ਜੰਗ ਲਈ ਮਨਾਉਣਾ। ਉਹਨਾਂ ਨੇ ਆਪਣੇ ਕੁਝ ਲੋਕ ਜ਼ਖਮੀ ਕਰ ਲਏ ਤੇ ਬਾਦਸ਼ਾਹ ਦੇ ਸਾਹਮਣੇ ਆ ਕੇ ਕਹਿਣ ਲੱਗੇ, ਬਾਦਸ਼ਾਹ ਸਲਾਮਤ, ਅਸੀਂ ਕਦੋਂ ਤੱਕ ਸਬਰ ਕਰੀਏ? ਜੇਕਰ ਕੱਲ੍ਹ ਨੂੰ ਤੁਹਾਨੂੰ ਕੁਝ ਹੋ ਗਿਆ ਤਾਂ ਪੂਰੀ ਸਲਤਨਤ ਰੋਏਗੀ। ਦੁਸ਼ਮਣ ਹਮਲਾ ਕਰ ਰਿਹਾ ਹੈ, ਸਾਨੂੰ ਹੁਣੇ ਹੀ ਹਮਲਾ ਕਰਨਾ ਪਵੇਗਾ। ਬਾਦਸ਼ਾਹ ਨੇ ਇਹ ਸੁਣਦੇ ਹੀ ਫੌਰਨ ਜੰਗ ਦਾ ਢੋਲ ਵਜਾ ਦਿੱਤਾ ਤੇ ਆਪਣੀ ਫੌਜ ਨੂੰ ਜੰਗ ਦੇ ਲਈ ਰਵਾਨਾ ਕੀਤਾ। ਹੁਣ ਸੈਨਾ ਦਾ ਜਰਨੈਲ ਇੱਕ ਪਾਗਲ ਹੈ, ਜਿਸ ਦੇ ਉੱਪਰ ਸਾਰੇ ਲੋਕ ਹੱਸ ਰਹੇ ਹਨ। ਜਦੋਂ ਉਹ ਦੁਸ਼ਮਣ ਦੀ ਸਰਹੱਦ ਤੇ ਪਹੁੰਚੇ ਤਾਂ ਦੁਸ਼ਮਣ ਦੀ ਫੌਜ ਪੂਰੀ ਤਿਆਰ ਬੈਠੀ ਸੀ। ਜਦੋਂ ਦੋਨੋਂ ਫੌਜਾਂ ਜੰਗਲ ਵਿੱਚ ਦਾਖਲ ਹੋਈਆਂ ਤਾਂ ਪਾਗਲ ਨੇ ਕਿਹਾ, ਰੁਕ ਜਾਓ, ਸਭ ਤੋਂ ਪਹਿਲਾਂ ਬਾਦਸ਼ਾਹ ਨਾਲ ਮੈਂ ਖੁਦ ਲੜਾਂਗਾ। ਕਿਉਂਕਿ ਉਹ ਕਮਾਂਡਰ ਸੀ ਤਾਂ ਪੂਰੀ ਫੌਜ ਰੁਕ ਗਈ। ਪਾਗਲ ਨੇ ਜ਼ੋਰ ਦੀ ਕਿਹਾ, ਐ ਬਾਦਸ਼ਾਹ, ਬਾਹਰ ਆ। ਦੁਸ਼ਮਣ ਬਾਦਸ਼ਾਹ ਬਾਹਰ ਆਇਆ ਤੇ ਦੋਨੋਂ ਜੰਗਲ ਦੇ ਵਿਚਕਾਰ ਆਹਮੋ ਸਾਹਮਣੇ ਖੜ੍ਹੇ ਹੋ ਗਏ। ਅਚਾਨਕ ਇੱਕ ਖੂੰਖਾਰ ਸ਼ੇਰ ਝਾੜੀਆਂ ਚੋਂ ਬਾਹਰ ਨਿਕਲਿਆ ਤੇ ਦੁਸ਼ਮਣ ਬਾਦਸ਼ਾਹ ਤੇ ਹਮਲਾ ਕਰ ਦਿੱਤਾ। ਉਹ ਪਾਗਲ ਤਾਂ ਸਿਰਫ ਤਲਵਾਰ ਚਲਾਉਣੀ ਚਾਹੁੰਦਾ ਸੀ, ਉਸ ਦੇ ਦਿਲ ਵਿੱਚ ਕੋਈ ਦੁਸ਼ਮਣੀ ਨਹੀਂ ਸੀ। ਉਹ ਫੌਰਨ ਅੱਗੇ ਵਧਿਆ ਤੇ ਸ਼ੇਰ ਨਾਲ ਲੜਨ ਲੱਗ ਗਿਆ। ਇੱਕ ਜ਼ੋਰਦਾਰ ਜੰਗ ਤੋਂ ਬਾਅਦ ਉਸਨੇ ਸ਼ੇਰ ਨੂੰ ਮਾਰ ਦਿੱਤਾ ਅਤੇ ਬਾਦਸ਼ਾਹ ਨੂੰ ਜ਼ਖਮੀ ਹਾਲਤ ਵਿੱਚ ਚੁੱਕ ਕੇ ਲਿਆਂਦਾ। ਦੁਸ਼ਮਣ ਬਾਦਸ਼ਾਹ ਖੂਨ ਨਾਲ ਲੱਥਪੱਥ ਸੀ, ਪਰ ਉਹ ਜਿੰਦਾ ਬਚ ਗਿਆ। ਬਾਦਸ਼ਾਹ ਨੇ ਆਪਣੀ ਫੌਜ ਨੂੰ ਕਿਹਾ, ਕੋਈ ਲੜਾਈ ਨਹੀਂ ਹੋਵੇਗੀ, ਮੈਂ ਉਸ ਸੈਨਾਪਤੀ ਨੂੰ ਮੁਆਫ ਕਰਦਾ ਹਾਂ। ਉਹ ਇੱਕ ਬਹਾਦਰ ਅਤੇ ਹੁਸ਼ਿਆਰ ਸ਼ਖਸ ਹੈ, ਅਸੀਂ ਜੰਗ ਨਹੀਂ ਚਾਹੁੰਦੇ, ਪਰੰਤੂ ਜੋ ਭੜਕਾਊ ਦਰਬਾਰੀ ਉਸ ਦੇ ਨਾਲ ਆਏ ਹਨ ਉਹਨਾਂ ਨੂੰ ਕੈਦ ਕਰ ਲਵੋ। ਪਾਗਲ ਨੇ ਇਹ ਸੁਣ ਕੇ ਨਾਲ ਹੀ ਤਲਵਾਰ ਕੱਢ ਲਈ ਅਤੇ ਗਰਜ ਕੇ ਬੋਲਿਆ, ਖਬਰਦਾਰ, ਜੇ ਕਿਸੇ ਨੇ ਇੱਕ ਵੀ ਆਦਮੀ ਨੂੰ ਹੱਥ ਲਾਇਆ ਤਾਂ। ਬਾਦਸ਼ਾਹ ਉਸ ਦੀ ਵਫਾਦਾਰੀ ਤੇ ਦਿਲ ਹੀ ਦਿਲ ਖੁਸ਼ ਹੋਇਆ ਅਤੇ ਕਿਹਾ, ਕਿਆ ਕਮਾਲ ਦਾ ਬੰਦਾ ਹੈ ਜੋ ਦੁਸ਼ਮਣ ਨੂੰ ਬਚਾਉਂਦਾ ਹੈ ਅਤੇ ਖੁਦ ਨੂੰ ਭੁੱਲ ਜਾਂਦਾ ਹੈ। ਹੁਣ ਪਾਗਲ ਦੀ ਚਰਚਾ ਪੂਰੀ ਰਿਆਸਤ ਵਿੱਚ ਹੋਣ ਲੱਗੀ। ਉਸ ਦੀ ਬਹਾਦਰੀ ਅਤੇ ਸੱਚਾਈ ਨੇ ਸਾਰਿਆਂ ਦੇ ਦਿਲਾਂ ਨੂੰ ਜਿੱਤ ਲਿਆ। ਇੱਥੋਂ ਤੱਕ ਕਿ ਬਾਦਸ਼ਾਹ ਨੇ ਆਪਣੀ ਬੇਟੀ ਦਾ ਵਿਆਹ ਵੀ ਉਸ ਨਾਲ ਕੀਤਾ।
ਜੋ ਦਰਬਾਰੀ ਪਹਿਲਾਂ ਹੀ ਅੰਦਰੋਂ ਜਲੇ ਹੋਏ ਸਨ, ਇਹ ਦੇਖ ਕੇ ਉਹ ਚੁੱਪ ਤਾਂ ਰਹੇ, ਪਰ ਹਰ ਕਦਮ ਤੇ ਉਹਨਾਂ ਦਾ ਮਕਸਦ ਹੁਣ ਬਦਲਾ ਬਣ ਗਿਆ ਸੀ। ਦੋਨੋਂ ਰਿਆਸਤਾਂ ਹੁਣ ਇੱਕ ਬਣਨ ਲੱਗੀਆਂ। ਦੋਨਾਂ ਦੀ ਦੁਸ਼ਮਣੀ ਹੁਣ ਦੋਸਤੀ ਵਿੱਚ ਬਦਲਣ ਲੱਗੀ। ਪਰ ਭੜਕਾਊ ਦਰਬਾਰੀਆਂ ਨੇ ਇੱਕ ਵਾਰ ਫਿਰ ਤੋਂ ਜਾਲ ਵਿਛਾਉਣ ਦਾ ਫੈਸਲਾ ਕੀਤਾ। ਉਹ ਇੱਕ ਦੂਸਰੇ ਨੂੰ ਕਹਿਣ ਲੱਗੇ, ਜੇਕਰ ਹੁਣ ਆਪਾਂ ਇਸ ਪਾਗਲ ਨੂੰ ਨਾ ਰੋਕਿਆ ਤਾਂ ਕੱਲ੍ਹ ਨੂੰ ਆਪਾਂ ਸਾਰੇ ਇਸ ਦੇ ਗੁਲਾਮ ਬਣ ਜਾਵਾਂਗੇ। ਇਸ ਲਈ ਇਸ ਨੂੰ ਖਤਮ ਕਰਨਾ ਜ਼ਰੂਰੀ ਹੈ। ਸਾਰਿਆਂ ਨੇ ਇੱਕ ਹੀ ਜ਼ੁਬਾਨ ਵਿੱਚ ਹਾਂ ਕੀਤੀ, ਪਰ ਉਹਨਾਂ ਵਿੱਚ ਇੱਕ ਬੁੱਢਾ ਦਰਬਾਰੀ ਵੀ ਸੀ ਜਿਸ ਨੂੰ ਕਾਫੀ ਤਜਰਬਾ ਸੀ ਤੇ ਉਹ ਦਿਲ ਦਾ ਨਰਮ ਸੀ। ਉਸਨੇ ਬੜੀ ਹੀ ਕਮਾਲ ਦੀ ਗੱਲ ਕਹੀ। ਉਹ ਉੱਠਿਆ ਅਤੇ ਸੰਜੀਦਗੀ ਨਾਲ ਬੋਲਿਆ, ਦੋਸਤੋ, ਮੇਰੀ ਗੱਲ ਧਿਆਨ ਨਾਲ ਸੁਣੋ। ਦੁਨੀਆ ਵਿੱਚ ਪਰਮਾਤਮਾ ਨੇ ਹਰ ਇੱਕ ਇਨਸਾਨ ਨੂੰ ਇੱਕ ਖਾਸ ਮੁਕਾਮ, ਹੈਸੀਅਤ ਅਤੇ ਸਿਫਤ ਦੇ ਕੇ ਭੇਜਿਆ ਹੈ। ਯਾਦ ਰੱਖੋ, ਜਿਸ ਨੂੰ ਪਰਮਾਤਮਾ ਇੱਜ਼ਤ ਦਿੰਦਾ ਹੈ, ਦੁਨੀਆ ਦੀ ਕੋਈ ਵੀ ਤਾਕਤ ਉਸ ਨੂੰ ਖੋਹ ਨਹੀਂ ਸਕਦੀ। ਪਰ ਜੇ ਤੁਸੀਂ ਉਸ ਨੂੰ ਮਾਰ ਵੀ ਦਿੱਤਾ ਤਾਂ ਯਾਦ ਰੱਖਿਓ, ਉਸ ਦੀ ਇੱਜ਼ਤ ਹੋਰ ਵੀ ਵੱਧ ਜਾਵੇਗੀ। ਤੇ ਨਾਲੇ ਜੇ ਤੁਸੀਂ ਇਹ ਸੋਚ ਰਹੇ ਹੋ ਕਿ ਉਸ ਨੂੰ ਮਾਰਨ ਨਾਲ ਤੁਹਾਨੂੰ ਤੁਹਾਡੀ ਖੋਈ ਹੋਈ ਕੁਰਸੀ ਵਾਪਸ ਮਿਲ ਜਾਵੇਗੀ, ਤਾਂ ਤੁਸੀਂ ਵਹਿਮ ਵਿੱਚ ਹੋ, ਕਿਉਂਕਿ ਸੱਚ ਇੱਕ ਨਾ ਇੱਕ ਦਿਨ ਬਾਹਰ ਆ ਹੀ ਜਾਵੇਗਾ। ਮੇਰੀ ਮੰਨੋ ਤਾਂ ਰੱਬ ਦੀ ਰਜ਼ਾ ਵਿੱਚ ਰਾਜੀ ਰਹੋ, ਇਸ ਵਿੱਚ ਹੀ ਆਪਣੀ ਭਲਾਈ ਹੈ। ਉਸਨੇ ਸਾਹ ਲਿਆ ਅਤੇ ਫਿਰ ਨਰਮੀ ਨਾਲ ਕਿਹਾ, ਤੁਸੀਂ ਸਾਰੇ ਬਸ ਇੱਕ ਗੱਲ ਸਮਝ ਲਓ ਕਿ ਉਹ ਸਿਰਫ ਇੱਕ ਪਾਗਲ ਹੈ, ਪਰ ਰੱਬ ਨੇ ਉਸ ਨੂੰ ਇੱਕ ਖਾਸ ਰੁਤਬਾ ਦਿੱਤਾ ਹੈ। ਜੇ ਪੂਰੀ ਦੁਨੀਆ ਵੀ ਉਸ ਦੇ ਖਿਲਾਫ ਹੋ ਜਾਵੇ, ਫਿਰ ਵੀ ਉਹ ਇਕੱਲਾ ਹੀ ਜਿੱਤ ਜਾਵੇਗਾ। ਹੁਣ ਉਸ ਨਾਲ ਉਲਝਣ ਦੀ ਬਜਾਏ ਖੁਦ ਸੱਚਾਈ ਦੇ ਰਾਹ ਤੇ ਚੱਲੋ। ਸਾਰੇ ਦਰਬਾਰੀਆਂ ਨੇ ਆਪਣੇ ਕੀਤੇ ਤੇ ਪਛਤਾਵਾ ਪ੍ਰਗਟ ਕੀਤਾ। ਦੋਸਤੋ, ਇਹ ਕਹਾਣੀ ਥੋੜ੍ਹੀ ਹਸਮੁਖ ਜਿਹੀ ਜ਼ਰੂਰ ਲੱਗਦੀ ਹੈ, ਪਰ ਇਸ ਵਿੱਚ ਇੱਕ ਹਕੀਕੀ ਸੱਚ ਲੁਕਿਆ ਹੋਇਆ ਹੈ ਜਿਸ ਨੂੰ ਆਪਾਂ ਨੂੰ ਮੰਨਣਾ ਹੀ ਪਵੇਗਾ। ਉਹ ਹੈ ਸੱਚਾਈ, ਕਿਸਮਤ ਅਤੇ ਕਰਮ। ਸਾਨੂੰ ਵੀ ਕਦੇ ਕਿਸੇ ਨਾਲ ਈਰਖਾ ਨਹੀਂ ਰੱਖਣੀ ਚਾਹੀਦੀ, ਕਿਉਂਕਿ ਜੇ ਕੋਈ ਕਿਸੇ ਰੁਤਬੇ ਜਾਂ ਅਹੁਦੇ ਨੂੰ ਪਾਉਣ ਵਿੱਚ ਕਾਮਯਾਬ ਹੋਇਆ ਹੈ ਤਾਂ ਉਹ ਉਸ ਦੀ ਮਿਹਨਤ ਦਾ ਨਤੀਜਾ ਹੋ ਸਕਦਾ ਹੈ, ਜਾਂ ਉਸ ਦੀ ਵਧੀਆ ਕਿਸਮਤ ਹੋ ਸਕਦੀ ਹੈ, ਜਾਂ ਫਿਰ ਉਸ ਦੇ ਕਰਮਾਂ ਦਾ ਵੀ ਫਲ ਹੋ ਸਕਦਾ ਹੈ ਜੋ ਕਿ ਰੱਬ ਨੇ ਉਸ ਨੂੰ ਇੱਜ਼ਤ ਦਿੱਤੀ ਹੈ। ਕੋਸ਼ਿਸ਼ ਕਰੋ, ਸੱਚਾਈ ਅਪਣਾਓ, ਮਿਹਨਤ ਕਰੋ, ਹੋ ਸਕਦਾ ਹੈ ਉਹ ਇੱਜ਼ਤ, ਉਹ ਰੁਤਬਾ ਤੁਹਾਨੂੰ ਵੀ ਮਿਲੇ, ਪਰ ਧੋਖੇਬਾਜ਼ੀ ਨਾ ਕਰੋ। ਅਜਿਹਾ ਕਰਨ ਵਾਲੇ ਕਦੇ ਕਾਮਯਾਬ ਨਹੀਂ ਹੁੰਦੇ। ਹਮੇਸ਼ਾ ਮੈਦਾਨ ਸੱਚੇ ਲੋਕਾਂ ਦਾ ਹੀ ਹੁੰਦਾ ਹੈ।
ਦੋਸਤੋ, ਸਾਨੂੰ ਉਮੀਦ ਹੈ ਤੁਸੀਂ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ। ਸਾਡੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਸਿੱਖਿਅਕ ਕਹਾਣੀਆਂ ਹਨ ਜੋ ਕਿ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਤੁਹਾਨੂੰ ਜੇਕਰ ਇਹ ਕਹਾਣੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। Thank you, ਧੰਨਵਾਦ।